ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੁੱਧ ਦੀ ਸੇਵਾ ਜਿਹੜੀ ਲੈ ਕੇ ਖਨੌਰੀ ਬਾਰਡਰ ਤੇ ਪਹੁੰਚੇ ਆ ਤੇ ਅੱਜ ਦੀ ਸੇਵਾ ਜਿਹੜੀ ਮਾਝੇ ਏਰੀਏ ਵੱਲੋਂ ਆਈ ਆ ਤੇ ਨਾਲ ਸਾਡੇ ਬਹੁਤ ਚੜ੍ਹਦੀ ਕਲਾ ਵਾਲੇ ਸੇਵਾਦਾਰ ਬਾਬਾ ਪ੍ਰਗਟ ਸਿੰਘ ਜੀ, ਬੜੀ ਮਾਲਕ ਦੀ ਕਿਰਪਾ, ਰਾਤ ਦਿਨ ਲੰਗਰ ਦੀਆਂ ਸੇਵਾ ਜਿਹੜੀ ਆ ਕੋਟਬੁੱਢਾ ਲੰਗਰ ਦੇ ਵਿੱਚ ਜਿਹੜੀ ਸੇਵਾ ਕਰਦੇ ਆ ਪ੍ਰੰਗੜੀ ਵਾਲੇ ਬਾਬਾ ਜੀ। ਬਾਬਾ ਜੀ, ਮਾੜੀ ਜਾਣਕਾਰੀ ਦੇ ਦਿਓ ਸਿੰਘਾਂ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਤੇਰਾਂ ਫਰਵਰੀ ਤੋਂ ਲੈ ਕੇ ਖਨੌਰੀ ਬਾਰਡਰ ਤੇ ਜਿਹੜਾ ਅੰਦੋਲਨ ਚੱਲ ਰਿਹਾ ਤੇ ਉਹਦੇ ਵਿੱਚ ਸੰਗਤਾਂ ਵੱਖ-ਵੱਖ ਜਿਵੇਂ ਦੁੱਧ ਦੀ ਸੇਵਾ, ਆਟੇ ਦੀ, ਦੁੱਧ ਦੀ, ਖੰਡ ਦੀ, ਘਿਓ ਦੀ, ਜਿਹੜੀਆਂ ਲੰਗਰ ਦੀਆਂ ਵਸਤਾਂ ਉਹਨਾਂ ਦੀ ਸੇਵਾ ਜਿਹੜੀ ਆ ਉਹ ਲੰਗਰਾਂ ਦੇ ਵਿੱਚ ਲਿਆ ਰਹੇ ਆ। ਸਾਰੀਆਂ ਸੰਗਤਾਂ ਦਾ ਧੰਨਵਾਦ। ਅੱਜ ਜਿਹੜਾ ਸਾਡਾ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਜੋਨ ਕਰਮਜੀਤ ਸਿੰਘ ਤਲਵੰਡੀ ਦੇ ਹਰਪਾਲ ਸਿੰਘ ਜੀ ਜੋਨ ਪ੍ਰਧਾਨ ਤੇ ਜਿਹੜੇ ਪਿੰਡ ਦੇ ਪ੍ਰਧਾਨ ਸੋਭਾ ਸਿੰਘ ਤਲਵੰਡੀ ਦੇ ਬਲੀ ਸਿੰਘ ਜੀ ਤੇ ਹੋਰ ਸਾਰੀਆਂ ਸੰਗਤਾਂ ਵੱਲੋਂ ਜਿਹੜਾ ਦੁੱਧ ਇਕੱਠਾ ਕਰਕੇ ਤੇ ਇਸ ਅੰਦੋਲਨ ਦੇ ਵਿੱਚ ਭੇਜਿਆ, ਅਸੀਂ ਇਹਨਾਂ ਦੇ ਸਾਰਿਆਂ ਦੇ ਧੰਨਵਾਦੀ ਹਾਂ। ਤੇ ਖਾਸ ਕਰਕੇ ਅਸੀਂ ਬਾਬਾ ਜੀ ਦਾ, ਬਾਬਾ ਧੰਨਾ ਜੀ ਦਾ ਸੇਵਾਦਾਰ ਜਿਹੜੇ ਗੁਰਦੁਆਰਾ ਸਾਹਿਬ ਤੋਂ ਜਿਹੜੀ ਇਹਨਾਂ ਦੀ ਵੱਡੀ ਸੇਵਾ, ਉਹ ਦੁੱਧ ਲੈ ਕੇ ਗੱਡੀ ਤੇ ਪਿੰਡਾਂ ਦੇ ਵਿੱਚੋਂ ਸਿੰਘਾਂ ਨੂੰ ਉਤਸ਼ਾਹ ਦੇ ਨਾਲ ਉਹਨਾਂ ਤੋਂ ਸੇਵਾ ਕਰਾ ਕੇ ਤੇ ਦੁੱਧ ਦੀ ਸੇਵਾ ਬੜੀ ਵੱਡੀ ਇਹ ਸੇਵਾ ਕਰ ਰਹੇ ਆ। ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਸੰਗਤਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਇਹਨਾਂ ਦੇ ਨਾਲ ਸਾਥ ਦਿਆ ਕਰੋ, ਦੁੱਧ ਇਹਨਾਂ ਨੂੰ ਦਿਆ ਕਰੋ, ਕਿਉਂਕਿ ਜੇ ਤੁਸੀਂ ਦੁੱਧ ਇਕੱਠਾ ਕਰੋਗੇ ਤੇ ਤਾਂ ਹੀ ਇੱਥੇ ਮੋਰਚੇ ਦੇ ਵਿੱਚ ਇਹ ਇਹ ਸੇਵਾ ਕਰ ਸਕਦੇ ਆ ਤੇ ਇਹਨਾਂ ਦਾ ਆਪਾਂ ਸਾਥ ਦਈਏ। ਤੇ ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰਤ ਇੱਥੇ ਦੁੱਧ ਦੀ ਆ, ਦੁੱਧ ਦੀ ਬੜੀ ਘਾਟ ਆ ਤੇ ਇਸ ਕਰਕੇ ਸੰਗਤਾਂ ਨੂੰ ਬੇਨਤੀ ਆ ਵੀ ਇਹਨਾਂ ਬਾਬਾ ਜੀ ਨੂੰ ਦੁੱਧ ਇਕੱਠਾ ਕਰਕੇ ਤੇ ਦੁੱਧ ਇਹਨਾਂ ਨੂੰ ਜਮ੍ਹਾਂ ਕਰਾਇਆ ਕਰੋ ਤੇ ਉਹ ਇਹ ਸਾਡੇ ਕੋਲ ਪਹੁੰਚਾਉਂਦੇ ਆ। ਇਹਨਾਂ ਦਾ ਸੇਵਾ ਦਾ ਬਹੁਤ ਬਹੁਤ ਧੰਨਵਾਦੀ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਮਹਾਰਾਜ ਗਾੜੀ ਅਰਦਾਸ ਵੀ ਕਰਦੇ ਹਾਂ ਕਿ ਇਹਨਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ ਤੇ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਜਿਹੜੀ ਸੇਵਾ ਉਹ ਸੰਗਤਾਂ ਦੀ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇੱਕ ਬੇਨਤੀ ਹੋਰ ਹੈ, ਤੁਸੀਂ ਸਾਰੇ ਕਿਸਾਨ ਵੀਰ ਖੜੇ ਹੋ, ਇੱਕ ਬੇਨਤੀ ਹੋਰ ਹੈ ਜ਼ਰੂਰੀ ਜਿਹੜੀ ਪਿੰਡਾਂ 'ਚ ਸਾਨੂੰ ਸਮੱਸਿਆ ਆਉਂਦੀ ਆ। ਅਸੀਂ ਕਦੀ ਜਥੇਬੰਦੀ ਜਾਂ ਕਿਸੇ ਨੂੰ ਕਦੀ ਇੱਥੋਂ ਦੁੱਧ ਮੋੜਿਆ ਕਦੀ? ਨਹੀਂ। ਪੱਕੀ ਗੱਲ ਹੈ ਨਾ? ਹਾਂ, ਤੁਹਾਨੂੰ ਮੈਂ ਕੋਈ ਪ੍ਰੈਸ਼ਰ ਤਾਂ ਨਹੀਂ ਪਾਇਆ ਬੋਲਣ ਵਾਸਤੇ ਕੋਈ?
ਨਹੀਂ ਜੀ, ਨਹੀਂ।
ਅੱਛਾ, ਸਾਰੇ ਨਾਲ ਜਾਂਦੇ ਨੇ ਇੱਥੋਂ ਦੁੱਧ ਤੇ ਉੱਥੇ ਜਦੋਂ ਪਿੰਡਾਂ ਜਾਂਦੇ ਆ ਤੇ ਇਹ ਗੱਲ ਦਾ ਨਾ ਕਈ ਵਾਰਾਂ ਵਿਤਕਰਾ ਆਉਂਦਾ, ਇਸ ਗੱਲ ਦਾ ਸਾਨੂੰ ਮੁਸ਼- ਮੁਸ਼ਕਲਾਂ ਆਉਂਦੀਆਂ। ਕਈ ਬੰਦੇ ਕਹਿੰਦੇ ਆ ਵੀ ਸਾਨੂੰ ਦੁੱਧ ਇੱਥੇ ਮਿਲਦਾ ਨਹੀਂਗਾ। ਦੱਸੋ ਵੀ ਮਿਲਦਾ ਸਾਰਿਆਂ ਨੂੰ ਦੁੱਧ ਕਿ ਨਹੀਂ?
ਅੱਛਾ, ਜਦੋਂ ਜਦੋਂ ਸਾਡੇ ਕੋਲ ਨਹੀਂ ਹੁੰਦਾ ਉਦੋਂ ਅਸੀਂ ਕਹਿਣਾ ਨਹੀਂ ਨਹੀਂ ਹੈਗਾ। ਜਦੋਂ ਅਸੀਂ ਦੁੱਧ ਹੁੰਦਾ ਉਹ ਸਾਰਿਆਂ ਨੂੰ ਦੁੱਧ ਦਿੰਦੇ ਆ ਨਾ, ਤੇ ਇਸ ਕਰਕੇ
ਖਲੋਤੇ ਹੁਣ ਵੇਖੋ, ਲੈਣ ਵਾਸਤੇ ਖਲੋਤੇ ਨੇ।
ਹਾਂਜੀ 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 ਉਹ ਕਈ ਵਾਰ ਨਾ
ਜਦੋਂ ਜਦੋਂ ਲੰਗਰਾਂ ਲੰਗਰਾਂ 'ਚ ਵੀ ਨੀ ਸਾਡੇ ਕੋਲ ਪਹੁੰਚਦਾ ਤੇ ਉਦੋਂ ਤਾਂ ਮਾਂ ਚਾਹ ਦਾ ਮੁਸ਼ਕਲ ਸਰਦਾ ਤੇ ਸੰਗਤਾਂ ਨੂੰ ਫਿਰ ਕਿੱਥੋਂ।
ਹਾਂਜੀ ਹਾਂਜੀ ਹਾਂਜੀ, ਹਾਂਜੀ। ਤੇ ਬਾਬਾ ਜੀ, ਇਹ ਬੇਨਤੀ ਇੱਕ ਹੋਰ ਆ ਨਾ ਵੀ ਜਿਵੇਂ ਟੈਂਕਰ ਆਪਣਾ ਉਨੀ ਛੇਤੀ ਤਾਂ ਹੀ ਆਊਗਾ ਜੇ ਤੁਸੀਂ ਹੈਲਪ ਕਰੋਗੇ ਸਾਡੀ ਉੱਥੇ ਤੇ, ਠੀਕ ਹੈ ਨਾ? ਹੁਣ ਟੈਂਕਰ ਕਈ ਵਾਰ ਆਉਣਾ ਸਮੱਸਿਆ ਉੱਥੇ ਆ ਜਾਂਦੀਆਂ। ਹੁਣ ਜਿਵੇਂ ਤੁਹਾਡੇ ਵੱਲੋਂ ਆ ਬਹੁਤ ਵੱਡੀ ਜਿਵੇਂ ਸੇਵਾ ਤੁਸੀਂ ਕ- ਕਰਵਾ ਦਿੰਦੇ ਜੇ ਸਾਨੂੰ ਉੱਥੋਂ, ਤੇ ਤੁਸੀਂ ਇੱਥੋਂ ਤੱਕ ਵੀ ਮੈਂ ਇਹ ਗਰੇਜ ਨਹੀਂ ਕਰੂੰ ਬੋਲਣ ਦਾ ਵੀ ਇਹ ਜਥੇਬੰਦੀ ਦਾ ਮੈਂ ਸਰਕਾਰ ਵੀ ਕਰਦਾ। ਪ੍ਰਧਾਨ ਜੀ ਉਹਨਾਂ ਨੇ ਪਹਿਲੋਂ ਕਿਹਾ ਵੀ ਦੋ ਹਜ਼ਾਰ ਰੁਪਇਆ ਤੇਲ ਵੀ ਪਾਉਂਦੇ ਨੇ, ਵੇਖ ਲਓ। ਤੁਸੀਂ ਸਾਰੇ ਸਾ- ਸਾਡਾ ਰਲ ਮਿਲ ਕੇ ਸਹਿਯੋਗ ਦਿਓ ਤੇ ਅਸੀਂ ਤਾਂ ਘੁੰਮ ਘੁੰਮ ਕੇ ਟੈਂਕਰ ਭਰ ਭਰ ਲੈ ਗਏ, ਅਸੀਂ ਤਾਂ ਭੁੱਖ ਕਦੀ ਵਿਖਾਈ ਨਹੀਂ। ਤੁਸੀਂ ਹਿਸਾਬ ਲਾਓ।
ਕੋਈ ਵੀ ਆ ਜਿਹੜੀ ਸੇਵਾ ਖਰਚੇ ਤੋਂ ਬਗੈਰ ਤਾਂ ਇਹਨਾਂ ਗੱਡੀਆਂ ਨੇ ਤੇਲ ਵੀ ਖਾਣਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਉੱਥੇ ਤੁਸੀਂ ਪਿੰਡਾਂ ਦੇ ਵਿੱਚ ਇਕੱਠਾ ਕਰਦੇ ਜੀ, ਉੱਥੇ ਵੀ ਤੁਹਾਡਾ ਖਰਚਾ ਆਉਣਾ, ਤੇਲ ਦਾ ਖਰਚਾ ਆਉਣਾ, ਬੰਦਿਆਂ ਦਾ ਖਰਚਾ ਆਉਣਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਡੀਲਰ ਖਰਚਾ ਵੀ ਆ, ਬਰਫ਼ ਵੀ।
ਹਾਂਜੀ, ਬ- ਸਾਰਾ ਕੁਝ ਹੀ।
ਤੇ ਸੰਗਤਾਂ ਚਾਹਣ ਤੇ ਕੀ ਨਹੀਂ ਕਰ ਸਕਦੀਆਂ?
ਹਾਂ।
ਜੇ ਆਪਾਂ ਥੋੜਾ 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 ਵੀ ਹਿੱਸਾ ਪਾਈ ਜਾਈਏ ਇਹ ਸੇਵਾ ਦੇ ਵਿੱਚ ਤੇ ਸੇਵਾ ਚੱਲਦੀ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਇਸ ਕਰਕੇ ਬੇਨਤੀ ਹੈ, ਮੈਂ ਤਾਂ ਕੀਤੀ, ਗੁੱਸਾ ਨਹੀਂ ਇਸ ਗੱਲ ਦਾ ਕਰਨਾ, ਤੇ ਮੈਂ ਤਾਂ ਹੀ ਕੀਤੀ ਆ ਵੀ ਅਹ, ਕਈ ਵਾਰ ਪਿੰਡਾਂ ਸਾਨੂੰ ਨਾ ਮੁਸ਼ਕਲ ਇਹ ਆਉਂਦੀ ਆ ਵੀ ਪਿੰਡਾਂ ਵਾਲੇ ਕਈ ਵਾਰ ਕਹਿ ਦਿੰਦੇ ਆ।
ਬਾਬਾ ਜੀ, ਇਹ ਇਹ ਖਰਚੇ ਖਣੋ ਵੀ ਤੇਲ ਖਣੋ ਕਈ ਵਾਰ।
ਨਹੀਂ ਆਉਂਦੀਆਂ ਹੀ ਨਹੀਂ ਆਉਂਦੀ, ਕਈ ਵਾਰ ਮੁਸ਼ਕਲ ਆਉਂਦੀ, ਸਾਨੂੰ ਵੀ ਆ ਜਾਂਦੀ ਆ ਕਈ ਵਾਰ। ਹੁਣ ਅਹ, ਅਸੀਂ ਅਹ, ਮੁਸ਼ਕਲਾਂ ਸਾਨੂੰ ਸਾਰਿਆਂ ਨੂੰ ਆਉਂਦੀਆਂ, ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਜੇ ਆਪਾਂ ਸਾਰੀ ਸੰਗਤ ਰਲ ਮਿਲ ਕੇ ਕਰੀਏ ਤੇ ਆਪਣੇ ਗਾੜੀ ਤੇ ਕੁਝ ਵੀ ਨਹੀਂ।
ਹਾਂਜੀ, ਹਾਂਜੀ।
ਤਾਂ ਵੀ ਕੁਛ ਨਹੀਂ ਇਹਨੇ ਜਥੇਬੰਦੀਆਂ ਨੂੰ।
ਹਾਂਜੀ ਹਾਂਜੀ
ਰੁਪਈਏ ਨਹੀਂ ਵਾਧੂ ਹੋ ਜਾਂਦੇ।
ਤੇ ਬਾਬਾ ਜੀ, ਹੁਣ ਹੁਣ ਵੇਖੋ ਵਾਧੂ ਦੁੱਧ ਆਉਂਦਾ, ਅੱਗੇ ਗੱਲ ਦੀ ਸਮੱਸਿਆ ਹੀ ਰਹਿਣ ਦਿੰਦੇ। ਅਸੀਂ ਤਾਂ ਨੇ ਤੁਸੀਂ ਸਾਨੂੰ ਨਾ ਜਿੰਨੀਆਂ ਜਥੇਬੰਦੀਆਂ ਮੇਰੇ ਵੀਰ ਜਿੰਨੇ ਅਸ- ਅਹ ਤਗੜੇ ਹੋ ਕੇ ਹੱਲਾ ਮਾਰਿਆ ਕਰੋ। ਅਸੀਂ ਤਾਂ ਰੋਜ਼ ਦਾ ਟੈਂਕਰ ਲੈ ਕੇ ਆਈਏ, ਸਾਨੂੰ ਤਾਂ ਮੁਸ਼ਕਿਲ ਹੀ ਕੋਈ ਨਹੀਂ ਗੀ। ਅਸੀਂ ਤਾਂ ਦਿੱਲੀ ਅੱਕਦੇ ਥੱਕਦੇ ਨਹੀਂ, ਹੁਣ ਤਾਂ ਗੱਲ ਹੀ ਕੋਈ ਨਹੀਂ ਗੀ ਸਾਨੂੰ, ਠੀਕ ਹੈ ਨਾ?